ਇੰਨੀ ਦੂਰ ਮੈਂ ਨਹੀਂ ਇੰਨੀ ਦੂਰ ਮੈਂ ਨਹੀਂ ਇੰਨੀ ਦੂਰ ਮੈਂ
ਇਹ MLA ਦੀ ਗੱਡੀ ਨਾ। MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ।
MLA ਸਾਹਿਬ ਦੀ ਗੱਡੀ ਹੈ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ।
ਕਿਹੜੇ ਬੋਲੋ, MLA ਸਾਹਿਬ ਦੀ ਗੱਡੀ ਹੈ?
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨਜੋਤ ਦਾ Husband ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਇਹ ਬਦਮਾਸ਼ੀ ਹੈ?
ਕਰੋ ਕਰੋ।
ਜੋਤ ਦਾ Husband ਆ।
ਨਹੀਂ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਕਾਹਦੀ ਬਦਮਾਸ਼ੀ ਕਰਦੇ?
ਤੁਸੀਂ ਬੋਲਦੇ ਕਿੱਦਾਂ ਪਏ ਹੋ? ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਏਦਾਂ ਦੀ ਗੱਲ ਹੈ ਤੇ ਗਲਤ ਤੁਹਾਡੀ ਵੇਖੋ, ਤੁਸੀਂ ਹਾਲ ਕਰਦੇ ਕੀ ਪਏ ਹੋ?
ਖਲੋਤੇ ਰਹੋ। ਨਵਾਂ ਹੀ ਕੰਮ ਆ, ਜੀਵਨਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ, ਤੇ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, ਰੋਂਗ ਸਾਈਡ ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ।
ਏ।
ਪਿੱਛੇ ਸਾਰਾ ਜਾਮ ਲੱਗਾ, ਹੁਣ ਨਹੀਂ ਲੱਗਾ, ਉਦੋਂ ਲੱਗਾ ਸੀ।
ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ। ਰੋਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ ਕੋਈ ਗੱਲ ਨਹੀਂ, ਇੱਥੇ ਰਹਿਣ।
ਇੱਥੇ ਰਹਿਣੀਆਂ ਗੱਡੀਆਂ।